ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਹੈ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ 29/5 ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ, ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਸਰ, ਕਿੰਨੇ ਜਾਣੇ ਆ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂਗਾ, ਰਿਕਾਰਡ ਚੈੱਕ ਕਰ ਰਹੇ ਹਾਂ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ 29/5 ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਸਰ, ਕਿੰਨੇ ਜਾਣੇ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂ, ਰਿਕਾਰਡ ਚੈੱਕ ਕਰ ਰਹੇ ਹਾਂ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ 29/5 ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਸਰ, ਕਿੰਨੇ ਜਾਣੇ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂ, ਰਿਕਾਰਡ ਚੈੱਕ ਕਰ ਰਹੇ ਹਾਂ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ 29/5 ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ, ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਸਰ, ਕਿੰਨੇ ਜਾਣੇ ਆ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂਗਾ, ਰਿਕਾਰਡ ਚੈੱਕ ਕਰ ਰਹੇ ਹਾਂ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ 29/5 ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਸਰ, ਕਿੰਨੇ ਜਾਣੇ ਆ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂਗਾ, ਰਿਕਾਰਡ ਚੈੱਕ ਕਰ ਰਹੇ ਹਾਂ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ 29/5 ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਸਰ, ਕਿੰਨੇ ਜਾਣੇ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂਗਾ, ਰਿਕਾਰਡ ਚੈੱਕ ਕਰ ਰਹੇ ਹਾਂ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ ਹੈ।
ਜੀ।
ਜਿਸ ਕਰਕੇ ਇਹਨਾਂ ਨੇ ਦੂਸਰੇ ਦਿਨ ਅੱਜ 29/5 ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਸੀਗਾ, ਤਾਂ ਉੱਥੇ ਸਤਪਾਲ ਸਿੰਘ ਚਲਾ ਗਿਆ। ਸਤਪਾਲ ਨੇ ਕਿਰਪਾਨ ਸੀਗੀ। ਜਦੋਂ ਉਹਨੇ ਸੁਖਦੇਵ ਸਿੰਘ ਨੂੰ ਪੁੱਛਿਆ ਵੀ ਤੁਸੀਂ ਅਨਾਉਂਸਮੈਂਟ ਕਾਹਦੀ ਕਰਾਈ ਹੈ, ਵੀ ਮੈਨੂੰ ਬਦਨਾਮ ਕਰਨ ਲੱਗੇ ਹੋ, ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਤਾਂ ਉਸਨੇ ਸਤਪਾਲ ਸਿੰਘ ਨੇ ਉਹਦੇ ਮਾਰ ਦੇਣ ਦੀ ਨੀਅਤ ਨਾਲ ਸੱਟਾਂ ਮਾਰੀਆਂ ਸੁਖਦੇਵ ਸਿੰਘ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਖਦੇਵ ਸਿੰਘ ਦੇ ਪਰਿਵਾਰ ਨੇ ਸਤਪਾਲ ਸਿੰਘ ਨੂੰ ਕਾਫੀ ਕੁੱਟਮਾਰ ਕੀਤੀ।
ਸਰ, ਕਿੰਨੇ ਜਾਣੇ ਇਹਦੇ ਵਿੱਚ ਕੁੱਲ ਜਿਹੜੇ ਜ਼ਖਮੀ ਹੋਏ ਆ?
ਸੁਖਦੇਵ ਸਿੰਘ ਨੂੰ ਕੁੱਟਣ ਵਾਲਾ ਇਕੱਲਾ ਸਤਪਾਲ ਹੈ।
ਹਾਂਜੀ।
ਦੂਸਰੇ ਪਾਸੇ ਜਿਹੜਾ ਹੈਗਾ ਚਾਰ ਜਣੇ, ਸਤਪਾਲ ਦੇ ਘਰ ਵਾਲੀ ਲਖਵਿੰਦਰ ਕੌਰ, ਸਤਪਾਲ ਦੇ ਪਿਤਾ ਨਰਿੰਜਨ ਸਿੰਘ ਤੇ ਉਹਨਾਂ ਦਾ ਬ੍ਰਦਰ ਪਲਵਿੰਦਰ ਸਿੰਘ, ਉਹ ਹਸਪਤਾਲ 'ਚ ਸੱਟਾਂ ਲੱਗਣ ਕਾਰਨ ਦਾਖਲ ਨੇ, ਜਿਨ੍ਹਾਂ ਨੂੰ ਤਕਰੀਬਨ ਇਹਨਾਂ ਦੇ ਸੁਖਦੇਵ ਸਿੰਘ ਦੇ ਪਰਿਵਾਰ ਨੇ ਰਲ ਮਿਲ ਕੇ ਕਾਫੀ ਕੁੱਟਮਾਰ ਕੀਤੀ ਹੈ।
ਤੇ ਕੋਈ ਸੀਰੀਅਸ ਵੀ ਹੈ ਇਹਦੇ ਵਿੱਚ ਜਾਂ ਨਾਰਮਲੀ ਸੱਟਾਂ ਨੇ ਜੀ?
ਸਤਪਾਲ ਸਿੰਘ ਸੀਰੀਅਸ ਹੈ। ਉਹਨਾਂ ਦੇ ਬਿਆਨ ਲੈ ਕੇ ਜੈਸੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਆਊਗੀ ਅਮਲ ਵਿੱਚ ਲਿਆਂਦੀ ਜਾਊਗੀ, ਐਜ਼ ਪਰ ਲਾ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜਾਂ ਪਹਿਲੀ ਵਾਰੀ ਜਿਹੜਾ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਉਹ ਰਿਕਾਰਡ ਚੈੱਕ ਕਰਕੇ ਪਤਾ ਲੱਗੂਗਾ, ਰਿਕਾਰਡ ਚੈੱਕ ਕਰ ਰਹੇ ਹਾਂ।
ਸਰ, ਅੱਜ ਹਰਦਾਸਪੁਰ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਆਪਸੀ ਝਗੜਾ ਹੋਇਆ, ਕੀ ਕਾਰਨ ਆ ਪੂਰਾ ਉਹ?
ਬਲਜੀਤ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਸਾਹਿਬਾਜਪੁਰਾ, ਇਹ ਡਾਲੀ ਦਾ ਕੰਮ ਕਰਦੇ ਨੇ ਹਰਦਾਸਪੁਰੇ ਗੁਰਦੁਆਰਾ ਸਾਹਿਬ ਦੇ ਵਿੱਚ।
ਜੀ।
ਇਹਨਾਂ ਦਾ ਸਤਪਾਲ ਸਿੰਘ ਨੇ ਕੁਝ ਪੈਸੇ ਦਾ ਲੈਣ ਦੇਣ ਨੂੰ ਸੀਗਾ, ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ। ਉਸ ਤੋਂ ਬਾਅਦ ਸੁਖਦੇਵ ਸਿੰਘ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਤੀ ਵੀ ਸਤਪਾਲ ਸਿੰਘ ਆ ਜਿਹੜਾ ਵੀ ਉਹ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰ ਸਕਦਾ।